ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੀ ਟਰੰਪ ਤੀਜੀ ਵਾਰ ਵੀ ਬਣਨਗੇ ਰਾਸ਼ਟਰਪਤੀ? ਏਆਈ ਵਾਲੀ ਤਸਵੀਰ 'ਚ ਖੁਦ ਹੀ ਦਿੱਤੇ ਸੰਕੇਤ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹੱਥਾਂ ਵਿੱਚ ਦੂਜੀ ਵਾਰ ਦੇਸ਼ ਦੀ ਸੱਤਾ ਹੈ, ਪਰ ਇਸ ਦੌਰਾਨ ਉਹਨਾਂ ਨੇ ਤੀਜੀ ਵਾਰ ਰਾਸ਼ਟਰਪਤੀ ਬਣਨ ਦੀ ਇੱਛਾ ਜ਼ਾਹਰ ਕੀਤੀ ਹੈ। ਹਾਲਾਂਕਿ ਅਮਰੀਕੀ ਸੰਵਿਧਾਨ ਦੀ 22ਵੀਂ ਸੋਧ ਕਿਸੇ ਵੀ ਵਿਅਕਤੀ ਨੂੰ ਦੋ ਵਾਰ ਤੋਂ ਵੱਧ ਰਾਸ਼ਟਰਪਤੀ ਬਣਨ ਤੋਂ ਰੋਕਦੀ ਹੈ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਦਰਅਸਲ ਟਰੰਪ ਨੇ ਟਰੂਥ ਸੋਸ਼ਲ ਤੇ ਇੱਕ ਏਆਈ ਦੁਆਰਾ ਤਿਆਰ ਕੀਤੀ ਤਸਵੀਰ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਆਪਣੇ ਹੱਥ ਵਿੱਚ ਨੀਲੇ ਰੰਗ ਦਾ ਇੱਕ ਪੋਸਟਰ ਫੜੇ ਹੋਏ ਹਨ, ਜਿਸ ਉੱਤੇ ਲਿਖਿਆ ਹੈ "ਟਰੰਪ 2028 ਯੈਸ"। ਟਰੰਪ ਦੀ ਇਹ ਪੋਸਟ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅਮਰੀਕੀ ਸੰਵਿਧਾਨ ਦੀ ਸੋਧ 22ਵੀਂ ਸੋਧ ਅਨੁਸਾਰ ਕੋਈ ਵੀ ਵਿਅਕਤੀ ਸਿਰਫ਼ ਦੋ ਵਾਰ ਹੀ ਰਾਸ਼ਟਰਪਤੀ ਬਣ ਸਕਦਾ ਹੈ। ਅਜਿਹੇ ਵਿੱਚ ਟਰੰਪ ਦੀ ਇਸ ਏਆਈ ਵਾਲੀ ਤਸਵੀਰ ਨੇ ਇੱਕ ਵਾਰ ਫਿਰ 22ਵੀਂ ਸੰਵਿਧਾਨਿਕ ਸੋਧ ਉੱਤੇ ਬਹਿਸ ਛੇੜ ਦਿੱਤੀ ਹੈ। 22ਵੀਂ ਸੋਧ ਮੰਦਭਾਗੀ। ਟਰੰਪ ਨੇ ਅਕਤੂਬਰ ਵਿੱਚ ਕਿਹਾ ਸੀ ਕਿ ਅਮਰੀਕੀ ਕਾਨੂੰਨ ਉਹਨਾਂ ਨੂੰ ਤੀਜਾ ਕਾਰਜਕਾਲ ਹਾਸਲ ਕਰਨ ਤੋਂ ਰੋਕਦਾ ਹੈ। ਉਹਨਾਂ ਨੇ 22ਵੀਂ ਸੰਵਿਧਾਨਿਕ ਸੋਧ ਨੂੰ ਮੰਦਭਾਗਾ ਦੱਸਿਆ ਸੀ। ਨਾਲ ਹੀ ਉਹਨਾਂ ਨੇ ਉਪ ਰਾਸ਼ਟਰਪਤੀ ਅਹੁਦੇ ਲਈ ਚੋਣ ਲੜਨ ਦੀ ਸੰਭਾਵਨਾ ਤੋਂ ਵੀ ਇਨਕਾਰ ਕਰ ਦਿੱਤਾ ਸੀ। ਮੈਕਲੋਗਲਿਨ ਐਂਡ ਐਸੋਸੀਏਟਸ ਦੇ ਇੱਕ ਨਵੇਂ ਸਰਵੇਖਣ ਅਨੁਸਾਰ ਟਰੰਪ ਦੇ ਵੱਡੇ ਬੇਟੇ ਡੋਨਾਲਡ ਟਰੰਪ ਜੂਨੀਅਰ 2028 ਦੀਆਂ ਚੋਣਾਂ ਲਈ ਸੰਭਾਵੀ ਉਮੀਦਵਾਰਾਂ ਵਜੋਂ ਰਿਪਬਲਿਕਨ ਵੋਟਰਾਂ ਵਿੱਚ ਲੋਕਪ੍ਰਿਅਤਾ ਹਾਸਲ ਕਰ ਰਹੇ ਹਨ। ਇਸ ਨਾਲ ਉਹਨਾਂ ਨੂੰ ਉਪ ਰਾਸ਼ਟਰਪਤੀ ਜੇਡੀ ਵੈਂਸ ਦੇ ਮੁੱਖ ਵਿਰੋਧੀ ਵਜੋਂ ਸਥਾਨ ਮਿਲ ਜਾਵੇਗਾ। ਅਗਸਤ ਵਿੱਚ ਉਪ ਰਾਸ਼ਟਰਪਤੀ ਜੇਡੀ ਵੈਂਸ 20 ਅੰਕਾਂ ਦੀ ਬੜ੍ਹਤ ਤੇ ਸਨ ਅਤੇ ਉਹਨਾਂ ਨੂੰ 36% ਸਮਰਥਨ ਪ੍ਰਾਪਤ ਸੀ, ਜਦੋਂ ਕਿ ਟਰੰਪ ਜੂਨੀਅਰ ਨੂੰ 16% ਸਮਰਥਨ ਪ੍ਰਾਪਤ ਸੀ। ਪਰ ਅਕਤੂਬਰ ਵਿੱਚ ਇਹ ਮੁਕਾਬਲਾ ਹੋਰ ਸਖ਼ਤ ਹੋ ਗਿਆ, ਜਦੋਂ ਵੈਂਸ 38% ਦੇ ਨਾਲ ਅੱਗੇ ਹੋ ਗਏ ਅਤੇ ਜੂਨੀਅਰ ਟਰੰਪ 20 ਅੰਕਾਂ ਤੇ ਪਹੁੰਚ ਗਏ। ਇਸ ਨਾਲ ਦੋਵਾਂ ਵਿਚਕਾਰ ਅੰਤਰ ਘੱਟ ਕੇ 18 ਅੰਕਾਂ ਦਾ ਰਹਿ ਗਿਆ। ਉੱਥੇ ਹੀ ਨਵੰਬਰ ਦੇ ਰੁਝਾਨਾਂ ਵਿੱਚ ਵੈਂਸ ਦੀ ਬਹੁਤ ਘਟ ਕੇ 10 ਅੰਕਾਂ ਤੇ ਆ ਗਈ ਅਤੇ ਸਮਰਥਨ ਘਟ ਕੇ 34% ਰਹਿ ਗਿਆ, ਜਦੋਂ ਕਿ ਟਰੰਪ ਜੂਨੀਅਰ 24% ਤੇ ਪਹੁੰਚ ਗਿਆ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।